ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਸਰਪੰਚੀ ਤੇ ਪੰਚੀ ਚੋਣਾਂ ਦੇ ਲਈ ਪਿੰਡਾਂ ਦੇ ਵਿੱਚ ਜੋ ਸਰਗਰਮੀਆਂ ਸ਼ੁਰੂ ਹੋ ਚੁੱਕੀਆਂ ਨੇ। 27 ਤਰੀਕ ਤੋਂ ਜੋ ਕੱਲ੍ਹ ਤੋਂ ਨਾਮਜ਼ਦਗੀਆਂ ਦਾ ਦੌਰ ਸ਼ੁਰੂ ਹੋਇਆ ਸੀ, ਅੱਜ 28 ਤਰੀਕ ਨੂੰ ਜੋ ਨਾਮਜ਼ਦਗੀਆਂ ਨੂੰ ਲੈ ਕੇ ਅਜੇ ਤੱਕ ਜੇਕਰ ਅਸੀਂ ਗੱਲ ਕਰ ਲਈਏ, ਪੂਰੇ ਪੰਜਾਬ ਦੇ ਵਿੱਚ ਪੱਬਾਂ ਭਾਰ ਹੋਏ ਪਏ ਨੇ ਸਾਰੇ ਉਮੀਦਵਾਰ ਜੋ ਪੰਚੀ ਸਰਪੰਚੀ ਲੜਨ ਦੇ ਚਾਹਵਾਨ ਨੇ। ਇਸ ਤਰ੍ਹਾਂ ਹੀ ਜੇਕਰ ਅਸੀਂ ਗੱਲ ਕਰ ਲੈਂਦੇ ਹਾਂ ਤਾਂ ਇੱਕ ਉਦਾਹਰਨ ਦੇ ਵਜੋਂ ਗੱਲ ਕਰਦੇ ਹਾਂ ਕਿ ਵੀ ਪੂਰੇ ਪੰਜਾਬ ਦੇ ਵਿੱਚ ਹੀ ਉਮੀਦਵਾਰਾਂ ਨੂੰ ਨਾਮਜ਼ਦਗੀ ਪੱਤਰ ਭਰਨ ਵਾਸਤੇ ਦੂਰ ਦੁਰੇਡੇ ਇਲਾਕਿਆਂ ਦੇ ਵਿੱਚ, ਬਲਾਕਾਂ ਦੇ ਵਿੱਚ ਨਾ ਜਾਣਾ ਪਵੇ। ਇਸ ਕਰਕੇ ਸਰਕਾਰ ਨੇ ਬਹੁਤ ਹੀ ਇੱਕ ਜੋ ਮਹੱਤਵਪੂਰਨ ਕਦਮ ਚੱਕਿਆ, ਜੋ ਕਿ ਬਹੁਤ ਹੀ ਸ਼ਲਾਘਾਪੂਰਨ ਕਦਮ ਕਿਹਾ ਜਾ ਸਕਦਾ, ਕਿ ਉਹਨਾਂ ਨੇ 8-8, 10-10 ਪਿੰਡਾਂ ਦਾ ਇੱਕ ਕਲਸਟਰ ਜ਼ੋਨ ਬਣਾ ਦਿੱਤਾ ਹੈ ਤੇ ਉੱਥੇ ਹੀ ਜੋ ਅਫਸਰ ਸਾਹਿਬਾਨ ਬੈਠਣਗੇ ਤੇ ਉੱਥੇ ਹੀ ਇਹ ਆਪਣੇ ਜਾ ਕੇ ਨਾਮਜ਼ਦਗੀ ਪੱਤਰ ਭਰ ਸਕਦੇ ਨੇ। ਤੇ ਜੇਕਰ ਅਸੀਂ ਗੱਲ ਕਰ ਲਈਏ ਬਲਾਕ ਮਾਜਰੀ ਦੀ, ਬਲਾਕ ਮਾਜਰੀ ਜ਼ਿਲ੍ਹਾ ਮੋਹਾਲੀ ਦਾ ਬਲਾਕ ਹੈ ਤੇ 101 ਪਿੰਡ ਨੇ। ਇਹਨਾਂ ਦੇ ਵਿੱਚ ਜੇਕਰ ਅਸੀਂ ਗੱਲ ਕਰ ਲਈਏ ਤਾਂ 13 ਜੋ ਕਲਸਟਰ ਬਣਾਏ ਹੋਏ ਨੇ। ਜਿਵੇਂ ਕਿ ਅਸੀਂ ਗੱਲ ਕਰ ਲਈਏ ਤਾਂ ਕੁਰਾਲੀ ਕਮੇਟੀ ਦੇ ਵਿੱਚ ਵੀ ਕਲਸਟਰ ਬਣਾਇਆ ਹੋਇਆ, ਜਿਸ ਦੇ ਵਿੱਚ 2 ਦਰਜਨ ਤੋਂ ਵੱਧ ਪਿੰਡਾਂ ਦੀਆਂ ਨਾਮਜ਼ਦਗੀਆਂ ਜੋ ਦਾਖਲ ਹੋਣਗੀਆਂ। ਤੇ ਉਸ ਤੋਂ ਇਲਾਵਾ ਜੇਕਰ ਅਸੀਂ ਬੜੌਦੀ ਦੀ ਗੱਲ ਕਰ ਲਈਏ ਤਾਂ ਅੱਠ ਪਿੰਡਾਂ ਦਾ ਜ਼ੋਨ ਬਣਾਇਆ ਗਿਆ ਹੈਗਾ। ਇਸ ਤਰ੍ਹਾਂ ਹੀ ਬਲਾਕ ਦੇ ਵਿੱਚ ਵੀ ਦਰਜਨ ਦੇ ਕਰੀਬ ਜੋ ਇੱਕ ਪਿੰਡਾਂ ਦਾ ਜ਼ੋਨ ਬਣਾ ਦਿੱਤਾ ਗਿਆ। ਪਰ ਜੇਕਰ ਅਸੀਂ ਗੱਲ ਕਰ ਲਈਏ ਤਾਂ ਹੁਣ ਦੂਜਾ ਦਿਨ 28 ਤਰੀਕ ਹੋ ਜਾਣ ਤੋਂ ਬਾਅਦ ਵੀ ਅਜੇ ਤੱਕ ਕੋਈ ਵੀ ਜੋ ਉਮੀਦਵਾਰ ਹੈ ਆਪਣੇ ਕਾਗਜ਼ ਭਰਨ ਨਹੀਂ ਆਇਆ। ਤੇ ਪਿੰਡਾਂ ਦੇ ਵਿੱਚ ਜੋ ਇਸ ਸਮੇਂ ਮਾਹੌਲ ਚੱਲ ਰਿਹਾ ਹੈਗਾ, ਉਹ ਮਾਹੌਲ ਬਿਲਕੁਲ ਜਿਵੇਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਕਿਹਾ ਸੀਗਾ ਕਿ ਵੀ ਭਾਈਚਾਰਕ ਸਾਂਝ ਬਰਕਰਾਰ ਰੱਖੋ ਤੇ ਮੈਂ 5 ਲੱਖ ਰੁਪਈਆ ਹਰ ਇੱਕ ਉਸ ਪੰਚਾਇਤ ਨੂੰ ਦਵਾਂਗਾ ਜੋ ਸਰਬਸੰਮਤੀ ਦੇ ਨਾਲ ਚੁਣੀ ਜਾਏਗੀ। ਤੇ ਇਸ ਦੇ ਵਿੱਚ ਪਹਿਲ ਕਰਦੇ ਹੋਏ ਜੇਕਰ ਅਸੀਂ ਗੱਲ ਕਰ ਲਈਏ ਤਾਂ ਕਿਤੇ ਨਾ ਕਿਤੇ ਜਿਹੜੀਆਂ ਸਾਰੀਆਂ ਪਾਰਟੀਆਂ ਦੇ ਜੋ ਨੁਮਾਇੰਦੇ ਨੇ ਉਹ ਇਕਜੁੱਟ ਹੋਏ ਨਜ਼ਰ ਆ ਰਹੇ ਨੇ। ਤੇ ਇਸ ਦਾ ਇੱਕ ਨਤੀਜਾ ਦੇਖਣ ਨੂੰ ਮਿਲ ਰਿਹਾ ਹੈ ਕਿ ਵੀ ਚੰਦਪੁਰ ਪਿੰਡ ਤੇ ਕਾਂਦੀਮਾਜਰਾ ਪਿੰਡ ਵਿਖੇ ਜੋ ਇਸ ਸਮੇਂ ਸਰਬਸੰਮਤੀ ਦੇ ਨਾਲ ਦੋਵੇਂ ਪੰਚਾਇਤਾਂ ਬਣ ਚੁੱਕੀਆਂ ਨੇ ਤੇ ਦੋਵੇਂ ਪਿੰਡਾਂ ਦੇ ਵਿੱਚ ਹੀ ਜੋ ਨੌਜਵਾਨ ਸੀਗੇ, ਉਹਨਾਂ ਨੌਜਵਾਨਾਂ ਨੂੰ ਮੌਕਾ ਦਿੱਤਾ ਗਿਆ। ਉਹ ਸੁਖਵਿੰਦਰ ਸਿੰਘ ਹੈਗਾ ਕਾਂਦੀਮਾਜਰਾ ਦਾ ਸਰਪੰਚ ਤੇ ਲਖਵਿੰਦਰ ਸਿੰਘ ਜੋ ਚੰਦਪੁਰ ਰੌਂ ਦਾ। ਗੱਲ ਕਰ ਲਈਏ ਤਾਂ ਦੋਵੇਂ ਪਿੰਡਾਂ ਵੱਲੋਂ ਜੋ ਇੱਕ ਆਪਣੇ ਆਪਣੇ ਪਿੰਡ ਪੱਧਰ ਤੇ ਇਕੱਠ ਕੀਤਾ ਗਿਆ ਤੇ ਉੱਥੇ ਸਾਰੇ ਪਾਰਟੀਆਂ ਦੇ ਨੁਮਾਇੰਦੇ, ਚਾਹੇ ਉਹ ਕਾਂਗਰਸ ਦੇ, ਅਕਾਲੀ ਦਲ ਦੇ, ਬੀਜੇਪੀ ਦੇ ਜਾਂ ਕਿਸੇ ਵੀ ਪਾਰਟੀਆਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਜਾਂ ਅਕਾਲੀ ਦਲ 1920 ਦੇ ਜਿੰਨੇ ਵੀ ਸੀਗੇ ਨੁਮਾਇੰਦੇ, ਉਹ ਸਾਰੇ ਇਕੱਠੇ ਹੋਏ। ਉਸ ਤੋਂ ਇਲਾਵਾ ਆਮ ਲੋਕਾਂ ਦਾ ਇਕੱਠ ਹੋਇਆ ਤੇ ਉੱਥੇ ਸਰਬਸੰਮਤੀ ਦੇ ਨਾਲ ਫੈਸਲੇ ਲਏ ਗਏ। ਉੱਥੇ ਜੋ ਇੱਕ ਗੱਲ ਉੱਭਰ ਕੇ ਸਾਹਮਣੇ ਆਈ ਕਿ ਵੀ ਜੋ ਲੋਕ ਸਮਝਦੇ ਆ ਕਿ ਵੀ ਜੋ ਸਾਡੀ ਇੱਕ ਭਾਈਚਾਰਕ ਸਾਂਝ ਬਰਕਰਾਰ ਰਹੇਗੀ ਜਿੱਥੇ, ਉੱਥੇ ਹੁੱਲੜਬਾਜ਼ੀ ਨਹੀਂ ਹੋਏਗੀ, ਖਰਚੇ ਨਹੀਂ ਹੋਣਗੇ ਤੇ ਜੋ ਸ਼ਰਾਬਾਂ ਪੀ ਕੇ ਪਹਿਲਾਂ ਹੁੱਲੜਬਾਜ਼ੀਆਂ ਹੁੰਦੀਆਂ ਰਹੀਆਂ, ਝਗੜੇ ਹੁੰਦੀਆਂ ਰਹੀਆਂ, ਉਸ ਤੋਂ ਵੀ ਤੌਬਾ ਹੋਏਗੀ। ਤੇ ਹੁਣ ਇਹ ਇੱਕ ਸੂਝਵਾਨਤਾ ਦਾ ਪ੍ਰਤੀਕ ਮੰਨਿਆ ਜਾਂਦਾ। ਈਵਨ ਕਿ ਜੇਕਰ ਅਸੀਂ ਗੱਲ ਕਰ ਲਈਏ ਤਾਂ ਬੜੌਦੀ ਦੇ ਵਿੱਚ ਵੀ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਲੱਗਦਾ ਹੈ, ਕਿਉਂਕਿ ਮਨਮੋਹਨ ਸਿੰਘ ਮਾਵੀ ਤੇ ਉੱਥੇ ਹੋਰ ਜਿਹੜੇ ਸਾਥੀ ਨੇ, ਉਹਨਾਂ ਵੱਲੋਂ ਇਹ ਕੀਤਾ ਜਾ ਰਿਹਾ ਹੈ ਕਿ ਵੀ ਕਿਸੇ ਵੀ ਤਰੀਕੇ ਦੇ ਨਾਲ ਇੱਥੇ ਸਰਬਸੰਮਤੀ ਦੇ ਨਾਲ ਚੋਣ ਹੋ ਜਾਵੇ, ਬੇਸ਼ੱਕ ਉਹ ਚਾਹੇ ਐਸਸੀ ਭਾਈਚਾਰੇ ਲਈ ਸੀਟ ਰਿਜ਼ਰਵ ਹੈਗੀ ਹੈ। ਤੇ ਇਸ ਤਰ੍ਹਾਂ ਹੀ ਜੋ ਅੰਧੇੜੀ ਪਿੰਡ ਹੈ, ਅੰਧੇੜੀ ਪਿੰਡ ਦੇ ਵਿੱਚ ਵੀ ਪੂਰੀ ਇਸ ਸਮੇਂ ਗਹਿਮਾ ਗਹਿਮੀ ਹੈ ਕਿ ਵੀ ਜੋ ਉੱਥੇ ਚੋਣ ਹੈਗੀ ਹੈ, ਉਹ ਵੀ ਸਰਬਸੰਮਤੀ ਦੇ ਨਾਲ ਹੋ ਜਾਵੇ। ਈਵਨ ਕਿ ਕਈ ਥਾਂ ਬੋਲੀਆਂ ਵੀ ਲੱਗ ਚੁੱਕੀਆਂ ਨੇ ਤੇ ਕਿਹਾ ਜਾ ਰਿਹਾ ਹੈ ਕਿ ਵੀ ਜੋ ਦਾਅਵੇਦਾਰ ਨੇ ਸਰਪੰਚੀ ਦੇ, ਉਹ ਕਹਿੰਦੇ ਨੇ ਕਿ ਵੀ ਮੈਂ 5 ਲੱਖ ਰੁਪਈਆ ਸਰਕਾਰ ਦੇ ਰਹੀ ਹੈ ਤੇ 5 ਲੱਖ ਰੁਪਈਆ ਮੈਂ ਵੀ ਦਵਾਂਗਾ, ਤੇ ਜੇਕਰ ਮੈਨੂੰ ਸਰਬਸੰਮਤੀ ਦੇ ਨਾਲ ਚੁਣਿਆ ਜਾਂਦਾ। ਕਿਤੇ 10 ਲੱਖ ਦੀ ਵੀ ਗੱਲ ਹੋ ਰਹੀ ਹੈ ਤੇ ਕਿਤੇ 20-20 ਲੱਖ ਰੁਪਏ ਤੱਕ ਵੀ ਗੱਲ ਪਹੁੰਚ ਚੁੱਕੀ ਹੈ। ਅੜੋ ਤੜੀ ਦੇ ਵਿੱਚ ਜੋ ਮਾਮਲਾ ਸਰਬਸੰਮਤੀ ਦੇ ਉੱਪਰ ਆ ਰਿਹਾ, ਸਭ ਤੋਂ ਬੜੀ ਖੁਸ਼ੀ ਦੀ ਗੱਲ ਇਹ ਹੈ। ਤੇ ਹੁਣ ਜੋ ਆਪ ਜੀ ਨੂੰ ਦੱਸ ਦਈਏ ਕਿ ਜੋ ਕਾਦੀ ਮਾਜਰਾ ਵਿਖੇ ਜੋ ਸਰਪੰਚ ਚੁਣਿਆ ਗਿਆ ਹੈ, ਉਹ ਸਰਦਾਰ ਲਖਵਿੰਦਰ ਸਿੰਘ, ਸੌਰੀ, ਸਰਪੰਚ ਸੁਖਵਿੰਦਰ ਸਿੰਘ, ਪੰਚਾਇਤ ਮੈਂਬਰਾਂ ਵਿੱਚ ਬਲਵੀਰ ਸਿੰਘ, ਸੁਖਵਿੰਦਰ ਕੌਰ, ਲਖਵਿੰਦਰ ਸਿੰਘ, ਨਿਰਮਲ ਸਿੰਘ ਨੂੰ ਚੁਣਿਆ ਗਿਆ ਹੈ। ਤੇ ਇਸ ਮੌਕੇ ਜੇਕਰ ਅਸੀਂ ਗੱਲ ਕਰ ਲਈਏ ਤਾਂ ਸਾਰੀਆਂ ਪਾਰਟੀਆਂ ਦੇ ਜੋ ਨੁਮਾਇੰਦੇ ਪਹੁੰਚੇ ਹੋਏ ਸਨ। ਕਿਸਾਨ ਸੈੱਲ ਦੇ ਪ੍ਰਧਾਨ ਸਰਬਜੀਤ ਸਿੰਘ ਕਾਦੀ ਮਾਜਰਾ, ਆਮ ਆਦਮੀ ਪਾਰਟੀ ਦੇ ਜੱਗੀ ਕਾਦੀ ਮਾਜਰਾ ਤੇ ਬੈਨੀਪਾਲ ਗਰੁੱਪ ਦੇ ਗੁਰਪ੍ਰੀਤ ਸਿੰਘ ਤੇ ਮੇਜਰ ਸਿੰਘ ਇੱਥੇ ਮੌਕੇ ਤੇ ਹਾਜ਼ਰ ਸਨ ਤੇ ਜਿਸ ਕਾਰਨ ਇਹ ਜੋ ਸਾਰੀ ਚੋਣ ਹੈ, ਸਿਰੇ ਨੇਪਰੇ ਚੜ੍ਹੀ ਹੈ। ਤੇ ਇਸ ਤੋਂ ਇਲਾਵਾ ਜੇਕਰ ਅਸੀਂ ਚੰਦਪੁਰ ਦੀ ਗੱਲ ਕਰ ਲਈਏ ਤਾਂ ਚੰਦਪੁਰ ਦੇ ਵਿੱਚ ਸਰਪੰਚ ਲਖਵਿੰਦਰ ਸਿੰਘ ਲੱਕੀ, ਪੰਚ ਸ਼ੁਭਮ ਗਿਰੀ, ਅਮਰੀਕ ਸਿੰਘ ਪੰਚ, ਅਮਰਜੀਤ ਸਿੰਘ, ਅਮਰਜੀਤ ਕੌਰ ਪੰਚ ਅਤੇ ਐਡਵੋਕੇਟ ਜਗਤਾਰ ਸਿੰਘ ਪੰਚ ਚੁਣੇ ਗਏ ਹਨ। ਇਸ ਤਰ੍ਹਾਂ ਇਹ ਜੇਕਰ ਅਸੀਂ ਗੱਲ ਕਰ ਲਈਏ ਤਾਂ ਇਹ ਦੋਵੇਂ ਪੰਚਾਇਤਾਂ ਨੰਬਰ 1 ਨੇ ਇਸ ਜ਼ਿਲ੍ਹੇ ਦੇ ਵਿੱਚ। ਜੋ ਪਹਿਲੀ ਇਹ ਇੱਕ ਜੋ ਸਾਹਮਣੇ ਆ ਰਹੀ ਹੈ ਗੱਲ ਕਿ ਵੀ ਇਹਨਾਂ ਨੇ ਬਹੁਤ ਸੂਝਵਾਨਤਾ ਵਿਖਾਈ ਹੈ ਤੇ ਉਹਨਾਂ ਦੇ ਨਾਲ ਗੱਲ ਵੀ ਕਰਦੇ ਆ ਕਾਦੀ ਮਾਜਰਾ ਦੇ ਨਵ ਨਿਯੁਕਤ ਸਰਪੰਚ ਸੁਖਵਿੰਦਰ ਸਿੰਘ ਦੇ ਨਾਲ, ਉਹਨਾਂ ਦੇ ਮਨ ਦੇ ਵਿੱਚ ਕੀ ਵਿਚਾਰ ਸੀ ਤੇ ਇਹ ਕਿਵੇਂ ਸੰਭਵ ਹੋਇਆ। ਤੇ ਬਣੇ ਰਹੋ ਸਾਡੇ ਨਾਲ ਮਾਰਸ਼ਲ ਨਿਊਜ਼ ਦੇ ਉੱਪਰ। ਆਉਣ ਵਾਲੇ ਜੋ ਵੀ ਘਟਨਾਕ੍ਰਮ ਹੋਣਗੇ ਇਲੈਕਸ਼ਨ ਦੇ, ਉਹ ਅਸੀਂ ਆਪ ਜੀ ਤੱਕ ਪਹੁੰਚਾਉਂਦੇ ਰਹਾਂਗੇ। ਧੰਨਵਾਦ।
ਜੋਗਿੰਦਰ ਸਿੰਘ।
ਕਿਹੜਾ ਪਿੰਡ ਹੈ ਜੀ?
ਕਾਦੀ ਮਾਜਰਾ ਜੀ।
ਅੱਛਾ, ਅੱਜ ਜਿਹੜੇ ਪੰਚਾਇਤੀ ਚੋਣਾਂ ਨੂੰ ਲੈ ਕੇ ਤੁਹਾਡੇ ਦੱਸਿਆ ਜਾ ਰਿਹਾ ਪਿੰਡ ਦੀ ਸਰਬਸੰਮਤੀ ਹੋਈ ਹੈ, ਤਾਂ ਪੂਰੇ ਪਿੰਡ ਦਾ ਏਕਾ ਸੀ, ਪੂਰੇ ਪਿੰਡ ਦੇ ਸਹਿਮਤੀ ਦਿੱਤੀ ਇਸ ਵਾਸਤੇ ਜੀ?
ਹਾਂਜੀ, ਹਾਂਜੀ, ਸਾਡੇ ਪਿੰਡ ਦਾ ਸਾਰਾ ਸਹਿਯੋਗ ਰਿਹਾ ਜੀ। ਤੇ ਸਾਡੀ ਉਹਨਾਂ ਸਾਰੀ ਪੰਚਾਇਤ, ਪੰਚ, ਸਰਪੰਚ ਸਾਰੇ ਉਹਨਾਂ ਸਰਬਸੰਮਤੀ ਨਾਲ ਉਹਨਾਂ ਚੁਣੇ ਗਏ ਜੀ।
ਤਾਂ ਤੁਹਾਨੂੰ ਸਰਪੰਚ ਚੁਣਿਆ ਗਿਆ ਜੀ?
ਹਾਂਜੀ, ਮੈਨੂੰ ਸਰਪੰਚ ਚੁਣਿਆ ਗਿਆ ਜੀ।
ਕਿਹੜੇ ਕੰਮਾਂ ਨੂੰ ਲੈ ਕੇ ਵਿਕਾਸ ਤੁਸੀਂ ਕਰੋਗੇ ਪਿੰਡ ਦੇ ਵਿੱਚ, ਕਿਹੜੇ ਰਹਿੰਦੇ ਨੇ ਜਾਂ ਕਿਹੜੇ ਹੁਣ ਤੱਕ ਪਿਛਲੀ ਪੰਚਾਇਤਾਂ ਨੇ ਤੁਹਾਡੇ ਕੀਤੇ ਨੇ? ਦੱਸਿਆ ਜਾ ਰਿਹਾ ਕਿ 90%, ਸੌਰੀ, 90% ਦੱਸਿਆ ਜਾ ਰਿਹਾ ਕਿ ਤੁਹਾਡੇ ਪਿੰਡਾਂ ਦੀ ਸਹਿਮਤੀ ਹੋਈ, ਅੱਜ ਤੱਕ ਦੋ ਤਿੰਨ ਵਾਰ ਚੋਣ ਹੋਈ ਹੈ, ਤਾਂ ਹੁਣ ਕਿਹੜੇ ਕੰਮ ਨੇ ਜਿਹੜੇ ਪਿੰਡ ਦੇ ਵਿਕਾਸ ਤੁਸੀਂ ਕਰੋਗੇ?
ਸਾਡੇ ਉਹ ਇੱਕ ਤਾਂ ਸੀਵਰੇਜ ਰਹਿੰਦੀ ਹੈ ਜੀ, ਹਾਂਜੀ। ਉਹਨਾਂ ਦੀ 25% ਰਹਿ ਗਈ ਜੀ, ਸਾਡੇ ਇਹਨਾਂ 75% ਤਾਂ ਉਹਨਾਂ ਹੋ ਚੁੱਕੀ ਜੀ ਪੁਰਾਣੀ ਪੰਚਾਇਤ ਤੋਂ।
ਹਾਂਜੀ।
ਤੇ ਹੋਰ ਇੱਕ ਨਾ ਸ਼ਮਸ਼ਾਨ ਘਾਟ ਦਾ ਸਾਡਾ ਸ਼ੈੱਡ ਰਹਿੰਦਾ ਜੀ।
ਹਾਂਜੀ।
ਹੋਰ ਥੋੜ੍ਹੇ ਬਹੁਤੇ ਜਿਹੜੇ ਕੰਮ ਹੈ ਜੀ, ਉਹ ਰਹਿੰਦੇ ਆ। ਉਹ ਅਸੀਂ ਇਹਦੇ 5 ਸਾਲਾਂ 'ਚ ਜੀ ਨੇਪਰੇ ਚਾੜੂਗੇ ਜੀ। ਅਸੀਂ ਗੌਰਮੈਂਟ ਤੋਂ ਮੰਗ ਕਰਦੇ ਹਾਂ, ਜਿਹੜਾ ਜੀ 5 ਲੱਖ ਰੁਪਈਆ ਗੌਰਮੈਂਟ ਦੀ ਉਹਨਾਂ ਦੰਦੀ ਹੈ ਜੀ, ਉਹ ਸਾਨੂੰ ਦਿੱਤਾ ਜਾਵੇ ਤੇ ਅਸੀਂ ਉਹਨਾਂ ਦੇ ਪਿੰਡ ਦੇ ਵਿਕਾਸ ਵਾਸਤੇ ਲਾਵਾਂਗੇ ਜੀ ਉਹਨੂੰ।
ਅੱਛਾ, ਪਿੰਡਾਂ ਦੇ ਵਿੱਚ ਕਾਫੀ ਲੜਾਈ ਝਗੜਿਆਂ ਦੇ ਮਾਮਲੇ ਵੀ ਹੁੰਦੇ ਨੇ, ਉਹਨਾਂ ਨੂੰ ਕਿਵੇਂ ਤੁਸੀਂ ਬੈਠ ਕੇ ਨਜਿੱਠੋਗੇ? ਕੀ ਰਣਨੀਤੀ ਹੈ ਤੁਹਾਡੀ? ਕੋਈ ਗੱਲਬਾਤ ਹੋਈ ਹੈ ਸਾਰੇ ਪਿੰਡ ਦੇ ਵਾਸੀਆਂ ਨਾਲ?
ਹਾਂਜੀ, ਪਿੰਡ ਵਾਸੀ ਦੀ ਗੱਲਬਾਤ ਦੇ ਨਾਲ ਹੀ ਚੱਲੂਗੇ, ਜਿੱਦਾਂ ਵੀ ਹੋਊਗਾ ਜੀ, ਜੋ ਵੀ ਛੋਟੇ ਬਹੁਤੇ ਹੋਣਗੇ ਜੀ, ਕੋਈ ਝਗੜਾ ਅਸੀਂ ਆਪਣੇ ਪਹਿਲਾਂ ਤਾਂ ਪਿੰਡ ਵਿੱਚ ਬੈਠ ਕੇ ਨਿਬੇੜੂਗੇ ਜੀ। ਇਹੀ ਸਾਡਾ ਉਹ ਹੈ ਜੀ, ਸਾਡਾ ਸਾਰੇ ਉਹਨਾਂ ਪਿੰਡ ਨਾਲ ਹੈਗਾ ਸਹਿਯੋਗ, ਐਸੀ ਗੱਲ ਨਹੀਂ।
ਸਰਪੰਚ ਸਾਹਿਬ, ਇੱਕ ਪਿੰਡਾਂ ਦੇ ਵਿੱਚ ਦੇਖਿਆ ਗਿਆ ਹੈ ਕਾਫੀ ਜਿਹੜੀ ਪਾਰਟੀਬਾਜ਼ੀ ਭਾਰੀ ਰਹਿੰਦੀ ਹੈ ਤੇ ਲੱਖਾਂ ਰੁਪਈਏ ਇਲੈਕਸ਼ਨ ਦੇ ਵਿੱਚ ਖਰਚੇ ਜਾਂਦੇ ਆ, ਉਹਨਾਂ ਨੂੰ ਕੀ ਸੁਨੇਹਾ ਦਵੋਗੇ?
ਅਸੀਂ ਤਾਂ ਜੀ ਪਾਰਟੀਬਾਜ਼ੀ ਤੇ ਉਹਨਾਂ ਉੱਠ ਕੇ ਜੀ ਇੱਥੇ ਸਾਡੇ ਪਿੰਡ ਨੇ ਸਰਬਸੰਮਤੀ ਜੀ ਕੀਤੀ ਹੈ ਜੀ। ਕੋਈ ਸਾਡੀ ਪਾਰਟੀ ਨਹੀਂ, ਕੋਈ ਕੁਛ ਨਹੀਂ ਹੈ। ਇਹ ਤਾਂ ਲਾਗ ਦੇ ਪਿੰਡਾਂ ਨੂੰ ਵੀ ਇਹੀ ਕਹਿ ਰਹੇ ਹਾਂ ਵੀ ਤੁਸੀਂ ਸਰਬਸੰਮਤੀ ਨਾਲ ਆਪਣਾ ਉਹਨਾਂ ਪੰਚਾਇਤ ਚੁਣੋ ਤੇ ਪਿੰਡ ਦਾ ਆਪਣਾ ਦੇਖੋ ਜੀ, ਜੋ ਵੀ ਹੈ ਜੀ, ਖਰਚੇ ਤੇ ਬਚਦੇ ਜੀ ਇੱਕ ਤਾਂ ਜੀ, ਜੋ ਵੀ ਹੈ ਆਪਣਾ ਪਿੰਡ 'ਚ ਭਾਈਚਾਰਾ ਰਹਿੰਦਾ ਜੀ ਲੋਕਾਂ ਦਾ, ਨਹੀਂ ਤਾਂ ਫਿਰ ਜੀ ਲੜਾਈ ਝਗੜੇ ਤੁਹਾਨੂੰ ਪਤਾ ਹੀ ਵੱਧਦੇ ਰਹਿੰਦੇ, ਦੂਜੇ ਇੱਦਾਂ ਕੋਈ ਉੱਧਰ ਦੋ ਗੁੱਟ ਹੋ ਜਾਂਦੇ ਜੀ। ਜੇ ਆਪਣੀ ਸਰਬਸੰਮਤੀ ਨਾਲ ਹੋ ਜਾਊਗਾ ਜੀ, ਫਿਰ ਪਿੰਡ ਦਾ ਪਿਆਰ ਰਹਿੰਦਾ ਜੀ, ਕੋਈ ਉਹ ਨਹੀਂ ਜੀ ਹੈ, ਸਾਰੇ ਮਿਲ ਵਰਤ ਕੇ ਰਹਿੰਦੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੂਹ ਨਗਰ ਨਿਵਾਸੀ ਸਾਰੇ ਹੀ ਸੂਝਵਾਨ ਪਿੰਡ ਦੇ ਸੱਜਣ ਪਿੰਡ ਕਾਦੀ ਮਾਜਰੇ ਨੇ ਅੱਜ ਸਰਬਸੰਮਤੀ ਦੇ ਨਾਲ ਪੰਚਾਇਤ ਦੀ ਚੋਣ ਕਰੀ ਹੈ। ਦੋ ਨੌਜਵਾਨ ਸਾਡੇ ਖੜੇ ਸੀਗੇ ਜਿਹੜੇ ਸਾਡੇ ਆਪਸ ਵਿੱਚ ਆਪਣੇ ਪਰਿਵਾਰਾਂ ਦੇ ਹੀ ਬੱਚੇ ਸੀਗੇ। ਇੱਕ ਅਸੀਂ ਬੱਚੇ ਨੂੰ ਸਾਰੇ ਨਗਰ ਵਾਸੀਆਂ ਨੇ ਬੇਨਤੀ ਕਰਕੇ ਉਹਨੂੰ ਅੱਜ ਬਿਠਾਲ ਕੇ ਇੱਕ ਮੁੰਡੇ ਨੂੰ ਅਸੀਂ ਸਰਬਸੰਮਤੀ ਦੇ ਨਾਲ ਸਾਰਿਆਂ ਨੇ ਪਿੰਡ ਦੀ ਸਰਪੰਚੀ ਦੀ ਚੋਣ ਅਤੇ ਪੰਚਾਇਤ ਮੈਂਬਰਾਂ ਦੀ ਵੀ ਚੋਣ ਸਰਬਸੰਮਤੀ ਨਾਲ ਕਰੀ ਆ। ਜਿੱਥੇ ਮੈਂ ਸਾਰੇ ਨਗਰ ਵਾਸੀਆਂ ਨੂੰ ਵਧਾਈ ਦਿੰਦਾ, ਉੱਥੇ ਮੈਂ ਤੁਹਾਡੇ ਮੀਡੀਆ ਰਾਹੀਂ ਹੋਰ ਪਿੰਡਾਂ 'ਚ ਵੀ ਬੇਨਤੀ ਕਰਦਾ ਵੀ ਆਪਾਂ ਪਾਰਟੀਬਾਜ਼ੀਆਂ ਤੋਂ ਉੱਪਰ ਉੱਠ ਕੇ ਇੱਕ ਸੇਧ ਦਈਏ ਪੰਜਾਬ ਨੂੰ, ਸਰਬਸੰਮਤੀਆਂ ਕਰਾਈਏ, ਜਿੰਨੀਆਂ ਵੀ ਹੋ ਸਕਦੀਆਂ ਸਰਬਸੰਮਤੀਆਂ ਨਾਲ ਪੰਚਾਇਤਾਂ ਕਰੀਏ, ਕਿਉਂਕਿ ਪਿੰਡ ਦਾ ਵਿਕਾਸ ਹੋ ਸਕੇ। ਇੱਕ ਮਿਸਾਲ ਹੈ ਸਾਡੇ ਕਾਦੀ ਮਾਜਰੇ ਪਿੰਡ ਦੀ, ਅਸੀਂ ਪਿਛਲੀ ਪੰਚਾਇਤ ਵੀ ਸਰਬਸੰਮਤੀ ਦੇ ਨਾਲ ਚੁਣੀ ਸੀਗੀ ਤੇ ਅੱਜ ਵੀ ਸੂਝਵਾਨ ਲੋਕਾਂ ਨੇ ਇਕੱਠੇ ਹੋ ਕੇ ਪਿੰਡ ਦਿਆਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਨਵੀਂ ਪੰਚਾਇਤ ਦੀ, ਨਵੇਂ ਪੰਚਾਇਤ ਮੈਂਬਰਾਂ ਦੀ ਚੋਣ ਕਰੀ ਹੈ। ਸੋ ਸਾਰਿਆਂ ਨੂੰ ਅਪੀਲ ਹੈ ਵੀ ਆਪਾਂ ਵੱਧ ਤੋਂ ਵੱਧ ਸੰਮਤੀਆਂ ਪਿੰਡਾਂ ਦੇ ਵਿੱਚ ਕਰਕੇ ਪੰਚਾਇਤਾਂ ਦੀ ਚੋਣ ਕਰੀਏ, ਕਿਉਂਕਿ ਇੱਕ ਤਾਂ ਆਪਾਂ ਧੜੇਬਾਜ਼ੀ ਤੋਂ ਵੱਧ ਇੱਕ ਪਿੰਡ ਦਾ ਵਿਕਾਸ ਹੁੰਦਾ ਹੈ। ਸੋ ਸਾਰੇ ਨਗਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਨਵੀਂ ਬਣੀ ਪੰਚਾਇਤ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।